ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ ਡਾਕਟਰ ਗੁਰਸ਼ੇਰ, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਸਵਾਗਤ ਕਰਦਾ ਹਾਂ। ਅੱਜ ਦੀ ਵੀਡੀਓ ਬੜੀ ਇੰਟਰਸਟਿੰਗ ਵੀਡੀਓ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ, ਇਹ ਆਪਣਾ ਆ ਗਿਆ ਸੈਕਰੋਇਲੀਅਕ ਜੁਆਇੰਟ। ਆਪਾਂ ਗੱਲ ਕਰਾਂਗੇ ਲੱਕ ਦਰਦ, ਮੋਟੀ-ਮੋਟੀ ਗੱਲ ਲੱਕ ਦਰਦ ਹੈ ਔਰ ਇੱਕ ਲੱਤ ਸੌਂਦੀ ਹੈ, ਤਾਂ ਉਸ ਤੋਂ ਬਾਅਦ ਕਿਹੜੀਆਂ ਕਸਰਤਾਂ ਕਰਨੀਆਂ ਚਾਹੀਦੀਆਂ ਨੇ। ਜ਼ਿਆਦਾਤਰ ਦੇਖਿਆ ਗਿਆ ਹੈ ਇਸ ਦੇ ਵਿੱਚ ਜਿਹੜੀ ਇਨਵੋਲਵਮੈਂਟ ਹੁੰਦੀ ਹੈ ਉਹ ਸੈਕਰੋਇਲੀਅਕ ਜੁਆਇੰਟ ਦੀ ਹੁੰਦੀ ਹੈ। ਸੈਕਰੋਇਲੀਅਕ ਜੁਆਇੰਟ ਕੀ ਹੁੰਦਾ? ਰੀੜ੍ਹ ਦੀ ਹੱਡੀ ਦਾ ਨੀਚਿਓਂ ਦੂਸਰਾ ਮਣਕਾ ਔਰ ਉਸ ਦੇ ਨਾਲ ਚੂਲੇ ਦਾ ਜੁੜਨਾ, ਉਸ ਨੂੰ ਕਿਹਾ ਜਾਂਦਾ ਹੈ ਸੈਕਰੋਇਲੀਅਕ ਜੁਆਇੰਟ। ਔਰ ਇਹ ਜੋ ਬੋਲਾਂ ਨੇ ਆਪਣੇ ਟੋਏ ਪੈਂਦੇ ਹੁੰਦੇ ਆ, ਜਿਹਨੂੰ ਪੰਜਾਬੀ ਚ ਡੈਂਪਲ ਕਹਿ ਦਿੰਦੇ ਆ ਇਸ ਜਗ੍ਹਾ ਤੇ। ਸੋ ਇਸ ਦੀ ਇਨਵੋਲਵਮੈਂਟ ਕਰਕੇ ਆਪਣੇ ਲੰਬਰ ਸਪਾਈਨ ਦੀ ਇਨਵੋਲਵਮੈਂਟ ਨਾਲ ਹੋ ਜਾਂਦੀ ਹੈ ਔਰ ਆਪਣੀ ਨਸ ਦਬਦੀ ਹੈ ਔਰ ਲੱਤ ਸੌਣੀ ਸ਼ੁਰੂ ਹੋ ਜਾਂਦੀ ਹੈ। ਸੋ ਤੁਸੀਂ ਘਬਰਾਉਣਾ ਨਹੀਂ, ਆਸਾਨ ਕਸਰਤਾਂ ਘਰ ਦੇ ਵਿੱਚ ਅਗਰ ਰੋਜ਼ਾਨਾ ਕਰਾਂਗੇ ਤਾਂ ਆਪਣੀ ਲੱਤ ਜੋ ਸੌਂ ਰਹੀ ਆ ਉਹ ਔਰ ਆਪਣਾ ਜੋ ਲੱਕ 'ਚ ਦਰਦ ਹੈ ਇਹ ਬਿਲਕੁਲ ਠੀਕ ਹੋ ਜਾਏਗਾ। ਪਰ ਸ਼ਰਤ ਹੈ ਤੁਸੀਂ ਕਸਰਤਾਂ ਸਵੇਰੇ ਸ਼ਾਮ ਕਰਨੀਆਂ ਨੇ, ਇਮਾਨਦਾਰੀ ਨਾਲ ਕਰਨੀਆਂ ਨੇ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ, ਮੇਰਾ ਨਾਮ ਡਾਕਟਰ ਗੁਰਸ਼ੇਰ ਸਿੰਘ ਸਰਾਂ, ਪਿਛਲੇ ਦਸ ਸਾਲ ਤੋਂ ਅਸੀਂ ਮੁੱਲਾਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰਦੇ ਹਾਂ। ਸਾਡੀ ਇੰਸਟਾਗ੍ਰਾਮ ਆਈਡੀ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ, ਦੂਸਰੀ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ ਔਰ ਫੇਸਬੁੱਕ ਤੇ ਸਾਡਾ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ। ਔਰ ਸਾਡੇ YouTube channel ਯਾਨੀ ਕਿ Dr.Gursher Vlogs ਨੂੰ ਅਗਰ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ ਤਾਂ ਅੱਜ ਹੀ ਸਬਸਕ੍ਰਾਈਬ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰਦੇ ਹਾਂ ਅੱਜ ਦੀਆਂ ਆਸਾਨ ਕਸਰਤਾਂ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ ਜ਼ੀਰੋ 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸੋ ਕਸਰਤਾਂ ਸ਼ੁਰੂ ਕਰਨ ਲੱਗੇ ਹਾਂ। ਸਭ ਤੋਂ ਪਹਿਲਾਂ ਤੁਸੀਂ ਪੰਦਰਾਂ ਤੋਂ ਵੀਹ ਮਿੰਟ ਲਈ ਗਰਮ ਪਾਣੀ ਵਾਲੀ ਬੋਤਲ ਨਾਲ ਸੇਕ ਦੇਣਾ ਹੈ ਜ਼ਰੂਰ। ਉਸ ਤੋਂ ਬਾਅਦ ਕਸਰਤਾਂ ਕਰਨੀਆਂ ਸ਼ੁਰੂ ਕਰਨੀਆਂ ਨੇ। ਪਹਿਲੀ ਕਸਰਤ ਕੀ ਹੈ? ਤੁਸੀਂ ਬਿਲਕੁਲ ਦੋਨੋਂ ਗੋਡੇ ਮੋੜ ਲੈਣੇ ਨੇ ਔਰ ਤੁਸੀਂ ਦੋਨੋਂ ਗੋਡੇ ਟੇਢੇ ਕਰ ਦੇਣੇ ਆ ਇੱਦਾਂ ਕਰਕੇ। ਤੁਸੀਂ ਧਿਆਨ ਨਾਲ ਦੇਖੋ, ਪਹਿਲਾਂ ਤਾਂ ਬਈ ਜਿਹੜੇ ਆਪਣੇ ਦੋਨੋਂ ਗੋਡੇ ਆ ਉਹ ਇੱਦਾਂ ਕਰ ਲਏ ਔਰ ਫਿਰ ਆਪਾਂ ਇੱਦਾਂ ਕਰ ਦੇਣੇ ਆ ਇੱਦਾਂ, ਔਰ ਗਰਦਨ ਟੇਢੀ ਕਰ ਦੇਣੀ ਆ। ਮੈਂ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰੀ ਸਾਰਾ ਕੁਝ ਦਿਖਾਇਆ ਜਾਵੇ, ਪੋਜੀਸ਼ਨ ਸਾਰੀ, ਕਿਉਂਕਿ ਬੈੱਡ ਘੱਟ ਚੌੜਾ, ਤੁਸੀਂ ਇਹ ਡਬਲ ਬੈੱਡ ਤੇ ਐਕਸਰਸਾਈਜ਼ ਕਰਨੀ ਆ। ਦੇਖੋ ਆਹ ਗੋਡੇ ਆਪਾਂ ਇੱਧਰ ਕਰਤੇ, ਗਰਦਨ ਇੱਧਰ ਕਰਨੀ ਆ। ਇੱਥੇ ਆਪਾਂ ਦਸ ਸੈਕਿੰਡ ਹੋਲਡ ਕਰਨਾ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ। ਫਿਰ ਆਪਾਂ ਦੂਸਰੀ ਸਾਈਡ ਕਰ ਦੇਣੀ ਆ।
ਔਰ ਫਿਰ ਆਪਾਂ ਇੱਥੇ ਹੋਲਡ ਕਰਨਾ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇਸੇ ਤਰ੍ਹਾਂ ਤੁਸੀਂ ਪੰਜ ਵਾਰੀ ਇੱਧਰ, ਪੰਜ ਵਾਰੀ ਇੱਧਰ। ਇਹ ਹੋ ਗਈ ਤੁਹਾਡੀ ਟਰੰਕ ਰੋਟੇਸ਼ਨ ਨੰਬਰ ਐਕਸਰਸਾਈਜ਼ ਇੱਕ। ਹੁਣ ਜਿਹੜੀ ਦੂਜੀ ਕਸਰਤ ਹੈ, ਆਪਾਂ ਕੀ ਕਰਾਂਗੇ? ਐਂਕਲ ਟੋ ਪੰਪਸ ਕਰਾਂਗੇ। ਦੇਖੋ, ਪੈਰ ਅੰਦਰ, ਹਾਂਜੀ, ਹੁਣ ਦੇਖੋ ਤੁਸੀਂ ਧਿਆਨ ਨਾਲ, ਪੈਰ ਅੰਦਰ, ਪੈਰ ਬਾਹਰ, ਪੈਰ ਅੰਦਰ, ਪੈਰ ਬਾਹਰ। ਇਹ ਤੁਸੀਂ ਬਾਰਾਂ ਵਾਰੀ ਕਰਨਾ। ਇੱਕ, ਫਿਰ ਦੋ, ਫਿਰ ਤਿੰਨ, ਫਿਰ ਚਾਰ, ਫਿਰ ਪੰਜ, ਫਿਰ ਛੇ, ਫਿਰ ਸੱਤ, ਫਿਰ ਅੱਠ, ਫਿਰ ਨੌ, ਫਿਰ ਦਸ, ਫਿਰ ਗਿਆਰਾਂ, ਫਿਰ ਬਾਰਾਂ, then relax. ਇਸ ਦੇ ਵੀ ਤੁਸੀਂ ਤਿੰਨ ਸੈੱਟ ਲਾਉਣੇ ਆ। ਇਹ ਹੋ ਗਈ ਦੂਜੀ ਕਸਰਤ। ਹੁਣ ਜਿਹੜੀ ਤੀਜੀ ਕਸਰਤ ਹੈ, ਉਹਦੇ ਲਈ ਆਪਾਂ ਨੂੰ ਇੱਕ ਫੋਮ ਰੋਲਰ ਚਾਹੀਦਾ। ਅਗਰ ਤੁਹਾਡੇ ਕੋਲ ਨਹੀਂ ਹੈ ਤਾਂ ਤੁਸੀਂ ਤੌਲੀਏ ਗੋਲ ਕਰਕੇ ਇਸ ਦਾ ਰੋਲ ਬਣਾ ਸਕਦੇ ਹੋ ਔਰ ਇਸ ਨੂੰ ਆਪਾਂ ਆਪਣੀ ਦੋਨਾਂ ਪਿੰਜਣੀਆਂ ਦੇ ਥੱਲੇ ਰੱਖ ਲੈਣਾ ਇਦਾਂ ਕਰਕੇ, ਔਰ ਇੱਥੇ ਆਪਾਂ ਐਂਕਲ ਟੋ ਪੰਪਸ ਕਰਨੇ ਆ। ਇੱਕ, then ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax, ਢਿੱਲਾ ਛੱਡ ਦੇਣਾ। ਇਸ ਦੇ ਤੁਸੀਂ ਤਿੰਨ ਸੈੱਟ ਲਾਉਣੇ ਆ, ਦਸ ਤੋਂ ਵੱਧ ਨਹੀਂ ਕਰਨਾ। ਇਹ ਹੋ ਗਈ ਤੁਹਾਡੀ ਤੀਜੀ ਕਸਰਤ। ਹੁਣ ਜਿਹੜੀ ਚੌਥੀ ਕਸਰਤ ਹੈ, ਉਸ ਦੇ ਵਿੱਚ ਕੀ ਕਰਾਂਗੇ ਆਪਾਂ? ਇੱਕ ਲੱਤ ਆਪਾਂ ਮੋੜ ਲੈਣੀ ਆ, ਦੂਸਰੀ ਲੱਤ ਪੈਰ ਅੰਦਰ ਮੋੜ ਕੇ ਲੱਤ ਉੱਪਰ ਚੱਕ ਦੇਣੀ ਆ। ਇੱਥੇ ਆਪਾਂ ਹੋਲਡ ਕਰਨਾ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਫਿਰ ਪੈਰ ਅੰਦਰ ਮੋੜਿਆ, ਫਿਰ ਉੱਪਰ ਚੱਕਤਾ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇਹ ਤੁਸੀਂ ਸੱਤ ਵਾਰੀ ਇੱਧਰ ਕਰਨਾ ਔਰ ਸੱਤ ਵਾਰੀ ਹੀ ਦੂਜੀ ਸਾਈਡ ਕਰਨਾ। ਇਹ ਹੋਗੀ ਤੁਹਾਡੀ ਚੌਥੀ ਕਸਰਤ, ਜਿਸ ਦਾ ਨਾਮ ਹੈ ਐਸ ਐਲ ਆਰ। ਸੋ ਇੱਧਰ ਵੀ ਦਸ ਸੈਕਿੰਡ ਹੋਲਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਹੁਣ ਪੰਜਵੀਂ ਕਸਰਤ ਕੀ ਹੈ? ਬ੍ਰਿਜਿੰਗ। ਦੋਨੋਂ ਗੋਡੇ ਮੋੜ ਲੈਣੇ ਔਰ ਲੱਕ ਨੂੰ ਆਪਾਂ ਹਵਾ 'ਚ ਚੱਕ ਦੇਣਾ। ਇੱਥੇ ਆਪਾਂ ਹੋਲਡ ਕਰਾਂਗੇ ਦਸ ਸੈਕਿੰਡ ਲਈ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਹੌਲੀ ਕੁ ਦੇਣੇ ਤੁਸੀਂ ਨੀਚੇ ਰੱਖ ਦੇਣਾ। ਇਸ ਦੇ ਵੀ ਤੁਸੀਂ ਸੱਤ ਰੈਪੀਟੀਸ਼ਨਸ ਲਾਉਣੀਆਂ ਨੇ। ਇਹ ਹੋ ਗਈ ਤੁਹਾਡੀ ਪੰਜਵੀਂ ਕਸਰਤ, ਜਿਸ ਦਾ ਨਾਮ ਹੈ ਬ੍ਰਿਜਿੰਗ, ਜਾਣੀ ਕਿ ਪੁਲ ਬਣਾਉਣਾ। ਹੁਣ ਛੇਵੀਂ ਕਸਰਤ ਹੈ ਨੀ ਹਗਸ। ਦੋਨਾਂ ਗੋਡਿਆਂ ਨੂੰ ਆਪਾਂ ਇਦਾਂ ਘੜੀਸ ਕੇ ਲਿਆਵਾਂਗੇ ਔਰ ਦੋਨੇ ਗੋਡੇ ਆਪਣੇ ਛਾਤੀ ਦੇ ਨਾਲ ਲਾ ਦੇਣੇ ਆ। ਇੱਥੇ ਆਪਾਂ ਹੋਲਡ ਕਰਨਾ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax.
Then ਫੇਰ ਘੜੀਸ ਕੇ ਲਿਆਵਾਂਗੇ, ਫੇਰ ਛਾਤੀ ਦੇ ਨਾਲ ਲਾ ਦੇਣੇ ਆ। ਇੱਥੇ ਆਪਾਂ ਹੋਲਡ ਕਰਨਾ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then relax. ਇਸ ਦੇ ਵੀ ਤੁਸੀਂ ਸੱਤ ਰੈਪੀਟੀਸ਼ਨਸ ਲਾਉਣੀਆਂ ਨੇ। ਇਹ ਹੋ ਗਈ ਤੁਹਾਡੀ ਨੀ ਹਗਸ। ਹੁਣ ਉਸ ਤੋਂ ਬਾਅਦ ਜਿਹੜੀ ਲਾਸਟ ਕਸਰਤ ਹੈ, ਉਸ ਦੇ ਲਈ ਆਪਾਂ ਇੱਦਾਂ ਉਲਟੇ ਹੋ ਜਾਂਗੇ, ਇੱਦਾਂ ਕਰਕੇ, ਔਰ ਆਪਾਂ ਦੋਨੋਂ ਹੱਥ ਆਪਣੇ ਮੱਥੇ ਤੇ ਰੱਖ ਦਾਂਗੇ, ਕੂਹਣੀਆਂ ਖੋਲ ਦਾਂਗੇ ਔਰ ਉੱਪਰ ਉੱਠਣ ਦੀ ਕੋਸ਼ਿਸ਼। ਇੱਕ, ਦੋ, ਤਿੰਨ, ਚਾਰ, ਪੰਜ। Then relax. Half cobra ਜਿਵੇਂ ਹੁੰਦਾ। ਦੁਬਾਰਾ ਦੇਖੋ ਧਿਆਨ ਨਾਲ। ਇੱਥੇ ਆਪਾਂ ਪੰਜ ਸੈਕਿੰਡ ਹੋਲਡ, ਇੱਕ, ਦੋ, ਤਿੰਨ, ਚਾਰ, ਪੰਜ। Then relax. Then ਫਿਰ ਸਾਹਮਣੇ ਦੇਖਾਂਗੇ, ਇੱਕ, ਦੋ, ਤਿੰਨ, ਚਾਰ, ਪੰਜ। Then relax. ਇੱਦਾਂ ਤੁਸੀਂ ਸੱਤ ਵਾਰੀ ਕਰਨਾ। ਹੁਣ ਜਦੋਂ ਸਾਰੀਆਂ ਕਸਰਤਾਂ ਹੋ ਗਈਆਂ, ਤੁਸੀਂ ਇੱਕ ਸਰਾਣਾ ਚਾਹੀਦਾ ਹੋਏਗਾ ਤੁਹਾਨੂੰ। ਸੋ ਤੁਸੀਂ ਸਰਾਣਾ ਆਪਣੇ ਲੱਕ ਦੇ ਹੇਠਾਂ ਇੱਦਾਂ ਰੱਖ ਲੈਣਾ, ਦੇਖੋ, ਔਰ ਜਿੱਥੇ ਆਪਣਾ ਲੱਕ ਹੈ, ਜਿੱਥੇ ਆਪਣੇ ਇਹ ਡਿੰਪਲਸ ਨੇ ਜਾਂ ਟੋਏ ਪੈਂਦੇ ਆ, ਉਹ ਜਗ੍ਹਾ ਦੇ ਉੱਪਰ ਰੱਖ ਦੇਣੀ ਆ ਔਰ ਲੱਤਾਂ ਤੁਸੀਂ ਸਿੱਧੀਆਂ ਕਰ ਦੇਣੀਆਂ ਔਰ ਦਸ ਮਿੰਟ ਲਈ ਤੁਸੀਂ ਇੱਦਾਂ ਪੈ ਜਾਣਾ। ਆਰਾਮ ਨਾਲ ਲੇਟੇ ਰਹਿਣਾ ਹੈ। ਜਦੋਂ ਦਸ ਮਿੰਟ ਹੋ ਜਾਣ, ਤੁਸੀਂ ਦੋਨੋਂ ਗੋਡੇ ਮੋੜਨੇ ਆ, ਹੌਲੀ ਕਿਤੇ ਨੇ ਲੱਕ ਉੱਪਰ ਚੱਕਣਾ ਔਰ then ਲੱਕ ਨੀਚੇ ਰੱਖ ਦੇਣਾ। ਫਿਰ ਤੁਸੀਂ ਦੋਨੇ ਲੱਤਾਂ ਸਿੱਧੀਆਂ ਕਰ ਦੇਣੀਆਂ ਨੇ। ਤੁਸੀਂ ਦਸ ਮਿੰਟ ਲਈ ਪਏ ਰਹਿਣਾ ਹੈ। ਜਦੋਂ ਦਸ ਮਿੰਟ ਹੋ ਜਾਣ, ਤੁਸੀਂ ਸਾਈਡ ਲੈ ਕੇ ਇੱਦਾਂ ਉੱਠ ਕਰਨਾ ਹੈ। ਸੋ ਇਹ ਸਨ ਆਸਾਨ ਕਸਰਤਾਂ। ਅਗਰ ਤੁਸੀਂ ਇਹ ਕਸਰਤਾਂ ਰੋਜ਼ਾਨਾ ਕਰੋਗੇ, ਤੁਹਾਡੀ ਜੋ ਲੱਕ ਦਾ ਦਰਦ ਹੈ ਔਰ ਜੋ ਤੁਹਾਡੀ ਲੱਤ ਸੌਂ ਜਾਂਦੀ ਹੈ, ਬਹੁਤ ਜਲਦੀ ਉਸ ਤੋਂ ਤੁਸੀਂ ਆਰਾਮ ਪਾਓਗੇ। ਮਿਲਾਂਗੇ ਜਲਦ ਇੱਕ ਨਵੇਂ ਟੌਪਿਕ, ਇੱਕ ਨਵੀਂ ਵੀਡੀਓ ਨਾਲ। ਟਿਲ then ਤੁਸੀਂ ਸਾਰੇ ਜਾਣੇ ਆਪਣਾ ਧਿਆਨ ਰੱਖਿਓ ਜੀ। ਸਤਿ ਸ਼੍ਰੀ ਅਕਾਲ ਜੀ।